ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਪਰੇਸ਼ਨ ਬਲੂ ਸਟਾਰ ਸਾਕਾ ਨੀਲਾ ਤਾਰਾ 1 ਜੂਨ 1984 ਤੋਂ 6 ਜੂਨ 1984 ਤੱਕ ਦਾ ਹਾਲ ਜੋ ਲੜੀਵਾਰ ਆਪ ਜੀ ਦੇ ਨਾਲ ਬਿਆਨ ਕੀਤਾ ਜਾ ਰਿਹਾ ਹੈ। ਆਓ ਅੱਜ ਪਹਿਲੀ ਤੇ 2 ਤਰੀਕ ਦਾ ਇਤਿਹਾਸ ਆਪ ਜੀ ਦੇ ਨਾਲ ਸਾਂਝਾ ਕੀਤਾ ਜਾ ਸਕੇ। ਅੱਜ ਚੜ੍ਹਿਆ ਮਹੀਨਾ ਜੂਨ ਦਾ, ਸਾਡੇ ਸੀਨੇ ਪਾਉਂਦਾ ਛੇਕ, ਤੂੰ ਲਾਂਬੂ ਲਾਇਆ ਤਖਤ ਨੂੰ, ਸਾਨੂੰ ਅਜੇ ਵੀ ਦਿੰਦਾ ਸੇਕ। ਇਹ ਕਹਿਰਾਂ ਭਰਿਆ ਮਹੀਨਾ ਜੂਨ 1984 ਸਿੱਖ ਮਾਨਸਿਕਤਾ ਤੇ ਅਜਿਹਾ ਜ਼ਖਮ ਹੈ ਜੋ ਹਰ ਸਾਲ ਨਸੂਰ ਬਣ ਕੇ ਵਹਿੰਦਾ ਹੈ। ਇਸ ਦੀ ਪੀੜ ਅੱਜ ਇੰਨੇ ਸਾਲਾਂ ਮਗਰੋਂ ਵੀ ਹਰ ਸਿੱਖ ਦੀ ਅੱਖ ਵਿੱਚੋਂ ਸਾਫ਼ ਨਜ਼ਰ ਆਉਂਦੀ ਹੈ। ਦਰਅਸਲ ਇਹ ਹਮਲਾ ਭਾਵੇਂ 6 ਜੂਨ 1984 ਨੂੰ ਹੋਇਆ ਸੀ, ਪਰ ਇਸ ਦੀ ਤਿਆਰੀ ਬਹੁਤ ਸਮਾਂ ਪਹਿਲਾਂ ਹੋ ਚੁੱਕੀ ਸੀ। 28 ਮਈ 1984 ਨੂੰ ਭਾਰਤ ਸਰਕਾਰ ਵੱਲੋਂ ਪੂਰੇ ਪੰਜਾਬ 'ਚ ਫੌਜ ਤੈਨਾਤ ਕਰਨ ਦੇ ਹੁਕਮ ਜਾਰੀ ਕੀਤੇ ਸਨ। ਸ਼ਹਿਰਾਂ ਤੇ ਗਲੀਆਂ ਮੁਹੱਲਿਆਂ ਵਿੱਚ ਫੌਜ ਹਰਲ ਹਰਲ ਕਰਦੀ ਫਿਰ ਰਹੀ ਸੀ। ਅੰਮ੍ਰਿਤਸਰ ਵਿੱਚ ਫੌਜ ਸ਼ਹਿਰ ਤੋਂ ਹਟਵੇਂ ਫੌਜ ਦੇ ਕੈਂਪਾਂ ਵਿੱਚ ਸੀ। ਪਿੰਡਾਂ ਵਿੱਚ ਫੌਜ ਵੱਲੋਂ ਅੰਮ੍ਰਿਤਧਾਰੀ ਸਿੰਘਾਂ ਨੂੰ ਸ਼ੱਕੀ ਭਰੀਆਂ ਨਜ਼ਰਾਂ ਨਾਲ ਦੇਖਿਆ ਜਾਂਦਾ ਸੀ। ਸ਼ਹਿਰ ਤੋਂ ਬਾਹਰ ਬੈਠੀ ਫੌਜ ਦੀ ਨਕਲੋ ਹਰਕਤ ਦੇਖ ਕੇ ਇੰਜ ਲੱਗਦਾ ਸੀ ਜਿਵੇਂ ਫੌਜ ਕੁਝ ਵੱਡਾ ਕਰਨ ਗੁਜ਼ਰਨ ਦੀ ਤਾਕ ਵਿੱਚ ਬੈਠੀ ਹੋਵੇ। ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਸਰਦਾਰ ਗੁਰਦੇਵ ਸਿੰਘ ਨੇ ਫੌਜ ਦੇ ਸ੍ਰੀ ਦਰਬਾਰ ਸਾਹਿਬ ਵਿੱਚ ਦਾਖਲੇ ਦੇ ਸਰਕਾਰੀ ਹੁਕਮ ਦੇ ਦਸਤਖਤ ਕਰਨ ਤੋਂ ਇਨਕਾਰ ਕਰ ਦਿੱਤਾ, ਜਿਸ ਕਾਰਨ ਉਹਨਾਂ ਨੂੰ ਲੰਬੀ ਛੁੱਟੀ ਤੇ ਭੇਜ ਦਿੱਤਾ ਗਿਆ। ਫੌਜੀ ਹਮਲੇ ਕਰਨ ਤੋਂ ਪਹਿਲਾਂ ਮੀਡੀਆ, ਜਿਸ ਨੂੰ ਲੋਕਤੰਤਰ ਦਾ ਚੌਥਾ ਥੰਮ੍ਹ ਦੱਸ ਰਿਹਾ ਸੀ, ਕੁਝ ਨੂੰ ਖਰੀਦਿਆ ਗਿਆ। ਭੜਕਾਊ ਖਬਰਾਂ ਰਾਹੀਂ ਸਿੱਖਾਂ ਨੂੰ ਅੱਤਵਾਦੀ ਕਹਿ ਕੇ ਪ੍ਰਚਾਰਿਆ ਗਿਆ। ਨੀਲਾ ਤਾਰਾ ਹਾਕਮਾਂ ਦੀ ਗਿਣੀ ਮਿਥੀ ਸੋਚੀ ਸਮਝੀ ਚਾਲ ਸੀ, ਜਿਸ ਦੀ ਤਿਆਰੀ 2 ਸਾਲ ਪਹਿਲਾਂ ਤੋਂ ਕੀਤੀ ਜਾ ਰਹੀ ਸੀ। ਇਸ ਦੇ ਨਾਲ ਹੀ ਫੌਜੀ ਕਾਰਵਾਈ ਵਿੱਚ ਵੱਧ ਤੋਂ ਵੱਧ ਸਿੱਖੀ ਦਿੱਖ ਵਾਲੇ ਜਰਨੈਲਾਂ ਦੀਆਂ ਸੇਵਾਵਾਂ ਹਾਸਲ ਕੀਤੀਆਂ, ਦੁਨੀਆ ਨੂੰ ਦਿਖਾਉਣ ਲਈ ਕਿ ਇਹ ਕਾਰਵਾਈ ਵਿੱਚ ਸਾਡੇ ਸਿੱਖ ਨਾਲ ਨੇ ਤੇ ਇਹ ਕੋਈ ਮਜ਼੍ਹਬੀ ਜਾਂ ਨਸਲੀ ਮਸਲਾ ਨਹੀਂ ਹੈ। ਇਸ ਸਮੁੱਚੇ ਕਾਂਡ ਦੀ ਲਗਾਤਾਰ ਜਾਣਕਾਰੀ ਵਾਸਤੇ ਕੰਟਰੋਲ ਰੂਮ ਸਥਾਪਿਤ ਕੀਤਾ ਗਿਆ, ਜਿਸ ਦੀ ਸਮੁੱਚੀ ਕਮਾਂਡ ਅਰੁਣਾ ਨਹਿਰੂ ਦੇ ਹੱਥ ਵਿੱਚ ਸੀ। ਜਨਰਲ ਗੌਰੀ ਸ਼ੰਕਰ ਨੂੰ ਪੰਜਾਬ ਦੇ ਰਾਜਪਾਲ ਦਾ ਸੁਰੱਖਿਆ ਸਲਾਹਕਾਰ ਨਿਯੁਕਤ ਕੀਤਾ ਗਿਆ। ਮੇਜਰ ਜਨਰਲ ਜੇ.ਐਸ. ਗਰੇਵਾਲ ਨੂੰ ਅੰਮ੍ਰਿਤਸਰ, ਗੁਰਦਾਸਪੁਰ ਤੇ ਬਟਾਲੇ ਦਾ ਫੌਜੀ ਚਾਰਜ ਸੰਭਾਲਣ ਲਈ ਨਿਯੁਕਤ ਕੀਤਾ। ਲੈਫਟੀਨੈਂਟ ਕ੍ਰਿਸ਼ਨਾ ਸਵਾਮੀ ਸੁੰਦਰ ਨੂੰ ਫੌਜੀ ਹਮਲੇ ਦਾ ਸਮੁੱਚਾ ਚਾਰਜ ਸੌਂਪਿਆ ਗਿਆ। ਲੈਫਟੀਨੈਂਟ ਰਣਜੀਤ ਸਿੰਘ ਦਿਆਲ, ਜੋ ਨਿਰੰਕਾਰੀ ਮੰਡਲ ਦਾ ਪੈਰੋਕਾਰ ਸੀ, ਉਸ ਦਾ ਸਹਾਇਕ ਨਿਯਤ ਕੀਤਾ ਗਿਆ। ਸਮੁੱਚੀ ਕਾਰਵਾਈ ਦਾ ਮੁੱਖ ਸੰਚਾਲਕ ਤੇ ਪੰਜਾਬ ਦੇ ਗਵਰਨਰ ਦਾ ਮੁੱਖ ਸਲਾਹਕਾਰ ਥਾਪਿਆ ਗਿਆ।
ਮੇਜਰ ਜਨਰਲ ਕੁਲਦੀਪ ਸਿੰਘ ਬਰਾੜ ਨੂੰ ਦਰਬਾਰ ਸਾਹਿਬ ਉੱਤੇ ਹਮਲੇ ਕਰਨ ਦੀ ਅਗਵਾਈ ਕਰਨ ਦਾ ਚਾਰਜ ਸੌਂਪਿਆ। ਫੌਜ ਦੀਆਂ ਪੰਜ ਪਲਟਨਾਂ ਪਹਿਲੀ, ਦੂਜੀ, 10ਵੀਂ, 11ਵੀਂ ਤੇ 15ਵੀਂ ਨੂੰ ਸ੍ਰੀ ਦਰਬਾਰ ਸਾਹਿਬ ਉੱਤੇ ਸਮੂਹ ਹਮਲੇ ਲਈ ਤਾਇਨਾਤ ਕੀਤਾ ਗਿਆ, ਜੋ ਫੌਜ ਦੇ ਵਧੀਆ ਲੜਾਕੂ ਦਲਾਂ ਵਿੱਚੋਂ ਚੁਣੇ ਗਏ ਸਨ। ਇਸ ਤੋਂ ਇਲਾਵਾ ਕਮਾਂਡੋ ਦੀਆਂ ਸਿੱਖਿਅਤ ਦੋ ਬਟਾਲੀਅਨਾਂ ਵੀ ਸਨ। ਭਾਰੀ ਤੋਪਖਾਨਾ, ਜਿਸ ਵਿੱਚ 25 ਪਾਊਂਡਰ ਤੋਪਾਂ, ਹੋਵਿਟਜ਼ਰ ਤੋਪ ਗੰਨਾਂ, ਮਾਰਟਰ ਗੰਨਾਂ, ਹਾਵਲ ਗੰਨਾਂ, ਪੋਲੈਂਡ ਦੀਆਂ ਬਣੀਆਂ ਅੱਠ ਪਹੀਆ OT 64 ਬਖਤਰਬੰਦ ਗੱਡੀਆਂ, ਹੈਲੀਕਾਪਟਰ ਤੇ 105 mm ਦੀਆਂ ਭਾਰੀ ਤੋਪਾਂ ਨਾਲ ਬੀੜੇ ਹੋਏ 38 ਟਨ ਦੇ ਵਿਜੰਤਾ ਨਾਮੀ ਟੈਂਕ ਨਾਲ ਹਮਲਾ ਕਰਕੇ ਸਿੱਖਾਂ ਤੇ ਹੁੰਦੇ ਆ ਰਹੇ ਜ਼ੁਲਮ ਦਾ ਇੱਕ ਨਵਾਂ ਸਫ਼ਾ ਤਿਆਰ ਕਰਨ ਦੀਆਂ ਬਿਲਕੁਲ ਵਿਉਂਤਾਂ ਤਿਆਰ ਹੋ ਗਈਆਂ ਸਨ। ਇਸ ਕਾਰਵਾਈ ਦਾ ਨਾਂ ਸਾਕਾ
ਨੀਲਾ ਤਾਰਾ ਦਿੱਤਾ ਗਿਆ। ਔਰ ਇਸ ਕਾਰਵਾਈ ਨੂੰ ਜਦੋਂ 2 ਜੂਨ ਹੋਈ ਤੇ 2 ਤਰੀਕ ਵਾਲੇ ਦਿਨ ਪਿਆਰਿਓ, ਦਿਨ ਚੜ੍ਹਿਆ, ਗੁਰੂਆਂ ਦੀ ਪਵਿੱਤਰ ਧਰਤੀ ਅੰਮ੍ਰਿਤਸਰ ਦੇ ਪੰਜਾਬ ਨੂੰ ਬਾਕੀ ਦੇਸ਼ ਨਾਲੋਂ ਵੱਖ ਕਰਕੇ ਪੂਰੇ ਦਰਬਾਰ ਸਾਹਿਬ ਕੰਪਲੈਕਸ ਨੂੰ ਸਾਰੇ ਅੰਮ੍ਰਿਤਸਰ ਸ਼ਹਿਰ ਨਾਲੋਂ ਤੋੜ ਦਿੱਤਾ ਗਿਆ। ਪੂਰੇ ਪੰਜਾਬ ਵਿੱਚ ਸੜਕੀ ਆਵਾਜਾਈ, ਰੇਲ ਦੀ ਆਵਾਜਾਈ ਦਿੱਲੀ ਦੀ ਹਕੂਮਤ ਵੱਲੋਂ ਰੋਕ ਦਿੱਤੀ ਗਈ।
ਆਪਸੀ ਸਾਂਝ ਬਰਕਰਾਰ ਰੱਖਣ ਦੇ ਸਾਰੇ ਸਾਧਨ, ਜਿਨ੍ਹਾਂ ਵਿੱਚ ਦੂਰ ਸੰਚਾਰ ਵਿਭਾਗ, ਡਾਕ ਤਾਰ ਵਿਭਾਗ, ਇਹਨਾਂ ਸਾਰੇ ਸਾਧਨਾਂ ਨੂੰ ਭਾਰਤੀ ਫੌਜ ਨੇ ਆਪਣੇ ਕਬਜ਼ੇ ਵਿੱਚ ਲੈ ਲਿਆ। ਪੂਰੇ ਪੰਜਾਬ ਦੀਆਂ 2 ਮਹੀਨਿਆਂ ਲਈ ਇੱਕ ਕਰੜੀ ਸੈਂਸਰਸ਼ਿਪ ਲਗਾ ਦਿੱਤੀ ਗਈ। ਵਿਦੇਸ਼ੀ ਪੱਤਰਕਾਰਾਂ ਨੂੰ ਹੁਕਮ ਜਾਰੀ ਹੋਏ, ਪੰਜਾਬ ਵਿੱਚੋਂ ਬਾਹਰ ਚਲੇ ਜਾਣ। ਜਨਰਲ ਕੇ.ਐਸ. ਬਰਾੜ ਦੀ ਜ਼ੁਬਾਨੀ 2 ਜੂਨ ਨੂੰ ਕੀਤੀ ਫੌਜੀ ਕਾਰਵਾਈ ਦਾ ਵੇਰਵਾ। ਸਾਨੂੰ ਸਭ ਤੋਂ ਵੱਡਾ ਡਰ ਸੀ ਕਿ ਅੰਦਰ ਜਨਰਲ ਸ਼ਬੇਗ ਸਿੰਘ ਵਰਗੇ ਦੇ ਹੱਥ ਕਮਾਨ ਹੈ, ਜਿਸ ਨੇ ਬੰਗਲਾਦੇਸ਼ ਵਿੱਚ 90,000 ਫੌਜੀਆਂ ਦੇ ਹੱਥ ਖੜ੍ਹੇ ਕਰਵਾਏ ਸਨ। ਅਸੀਂ ਅੰਦਰ ਹਥਿਆਰਾਂ ਦੀ ਗਿਣਤੀ ਪਤਾ ਕਰਨ ਲਈ ਹਵਾਈ ਫਾਇਰਿੰਗ ਕਰਦੇ ਰਹੇ, ਪਰ ਸਾਨੂੰ ਦੁਨਾਲੀ ਰਫਲਾਂ ਦੇ ਫਾਇਰਾਂ ਦਾ ਜਵਾਬ ਮਿਲਿਆ। ਸਾਡੀ ਫੌਜ ਲਈ ਅਕਾਲ ਤਖਤ ਤੇ ਕਬਜ਼ਾ ਕਰਨਾ ਮਾਤਰ 4-5 ਘੰਟੇ ਦਾ ਕੰਮ ਸੀ। 2 ਜੂਨ ਸ਼ਾਮ ਨੂੰ ਅਸੀਂ ਉੱਪਰੋਂ ਮਿਲੀਆਂ ਹਦਾਇਤਾਂ ਮੁਤਾਬਕ 14 ਗੁਰਸਿੱਖ ਫੌਜੀ ਭਿੰਡਰਾਂਵਾਲੇ ਨਾਲ ਰਜ਼ਾਮੰਦੀ ਕਰਨ ਲਈ ਭੇਜੇ। ਨਾਲ ਹੀ ਕੁਝ ਅਹਿਮ ਗੱਲਾਂ ਜੋ ਦਿੱਲੀ ਸਰਕਾਰ ਨੇ ਭੇਜੀਆਂ ਸਨ, ਪੈਕੇਜ ਨਾਲ ਭੇਜਿਆ ਗਿਆ। ਪੈਕੇਜ ਇਹ ਸੀ ਕਿ ਆਪ 1 ਅਰਬ ਅਮਰੀਕੀ ਡਾਲਰ ਲੈ ਸਕਦੇ ਹੋ, ਯੂਰਪ ਦੇ ਕਿਸੇ ਵੀ ਦੇਸ਼ ਵਿੱਚ ਪੱਕੇ ਤੌਰ ਤੇ ਨਿਵਾਸ ਕਰ ਸਕਦੇ ਹੋ।
ਆਪ ਨੂੰ 1 ਅਰਬ ਅਮਰੀਕੀ ਡਾਲਰ ਆਪ ਦੇ ਕੈਨੇਡਾ ਰਹਿੰਦੇ 10 ਸ਼ਰਧਾਲੂਆਂ ਦੇ ਨਾਮ ਅਗਲੇ 2 ਘੰਟਿਆਂ ਵਿੱਚ ਟਰਾਂਸਫਰ ਕਰਵਾ ਦਿੰਦੇ ਹਾਂ। ਸਾਡੀ ਫੌਜ ਡਰਾਮੇ ਦੇ ਤੌਰ 'ਤੇ ਤੁਹਾਨੂੰ ਗ੍ਰਿਫਤਾਰ ਵੀ ਕਰੇਗੀ। ਜੇਕਰ ਆਪ ਉੱਪਰਲੀਆਂ ਗੱਲਾਂ ਨਾਲ ਸਹਿਮਤ ਨਹੀਂ ਤਾਂ ਤੁਹਾਨੂੰ ਪਾਕਿਸਤਾਨ ਪਹੁੰਚਾ ਸਕਦੇ ਹਾਂ, ਤਾਂ ਜੋ ਇੰਨਾ ਖੂਨ ਖਰਾਬਾ ਨਾ ਹੋਵੇ। ਤੁਹਾਡੀਆਂ ਧਾਰਮਿਕ ਮੰਗਾਂ ਮੰਨ ਲੈਂਦੇ ਹਾਂ, ਬਾਕੀ ਖੇਤੀ ਨਾਲ ਸੰਬੰਧਿਤ ਮੰਗਾਂ ਛੱਡ ਦੇਵੋ, ਜੋ ਕਿ ਅੱਜ ਵੀ ਸੈਂਟਰ ਸਰਕਾਰਾਂ ਜਿਹੜੀਆਂ ਮੰਨਣ ਵਾਸਤੇ ਤਿਆਰ ਨਹੀਂ। ਆਖਰੀ ਪੇਸ਼ਕਸ਼, ਕੇਂਦਰ ਸਰਕਾਰ ਤੁਹਾਨੂੰ ਸੈਂਸਰ ਲਾ ਕੇ ਪੰਜਾਬ ਦਾ ਮੁੱਖ ਮੰਤਰੀ ਥਾਪ ਦੇਵੇਗੀ। ਤੁਹਾਡੀ ਪਾਰਟੀ ਨੂੰ ਦਸ਼ਮੇਸ਼ ਪਾਰਟੀ ਦਾ ਨਾਮ ਦਿੱਤਾ ਜਾਵੇਗਾ। ਭਵਿੱਖ 'ਚ ਲਿਖਤੀ ਤੌਰ 'ਤੇ ਪੰਜਾਬ ਦੇ ਕਾਂਗਰਸੀ ਐਮਐਲਏ ਦਾ ਤੁਹਾਨੂੰ ਸਮਰਥਨ ਹੋਵੇਗਾ। ਇਸ ਤੋਂ ਇਲਾਵਾ ਹੋਰ ਵੀ ਰਿਆਇਤਾਂ ਦਿੱਤੀਆਂ ਗਈਆਂ, ਪਰ ਭਿੰਡਰਾਂ ਵਾਲਿਆਂ ਨੇ ਉਹਨਾਂ 14 ਫੌਜੀਆਂ 'ਤੇ ਐਸਾ ਪ੍ਰਭਾਵ ਪਾਇਆ ਕਿ ਉਹ ਮੁੜ ਵਾਪਸ ਨਾ ਗਏ। ਸ਼ਾਮ ਨੂੰ ਇੰਦਰਾ ਦੇ ਟੀਵੀ ਉੱਤੇ ਰਾਸ਼ਟਰ ਨੂੰ ਸੰਬੋਧਨ ਕਰਨ ਦੇ ਤੁਰੰਤ ਬਾਅਦ ਹਮਲਾ ਕਰਨਾ ਸੀ। ਅਸੀਂ ਪਿਛਲੀ ਰਾਤ ਵਾਲੀ ਹੀ ਫੌਜੀ ਕਾਰਵਾਈ ਦੀ ਯੋਜਨਾ ਰੱਖੀ। 10 ਕੁ ਵਜੇ ਰਾਤ ਨੂੰ 2200 ਜਵਾਨ ਮੇਨ ਦਰਵਾਜ਼ੇ ਰਾਹੀਂ ਅੰਦਰ ਤੋਰ ਦਿੱਤੇ ਗਏ। 1700 ਜਵਾਨਾਂ ਨੂੰ ਕਵਰਿੰਗ ਫਾਇਰਿੰਗ ਬਣਾ ਕੇ ਰੱਖਿਆ ਗਿਆ। ਸਾਡੇ 2200 ਜਵਾਨ ਆਧੁਨਿਕ ਹਥਿਆਰਾਂ ਨਾਲ ਲੈਸ ਹੋ ਕੇ ਜਦੋਂ ਰੀਂਗ ਦੇ ਅੰਦਰ ਜਾ ਰਹੇ ਸਨ, ਤਾਂ ਇੱਕ ਵਾਰ ਸ਼ਾਇਦ ਰੱਬ ਵੀ ਭੈਭੀਤ ਹੋ ਗਿਆ ਹੋਵੇਗਾ। ਸਾਡੇ ਜਵਾਨਾਂ ਵਿੱਚ ਬਹੁਤ ਉਤਸ਼ਾਹ ਤੇ ਜੋਸ਼ ਸੀ। ਉਹ ਇੱਕ ਦੂਜੇ ਤੋਂ ਅੱਗੇ ਹੋ ਕੇ ਪਰਮਵੀਰ ਚੱਕਰ ਹਾਸਲ ਕਰਨਾ ਚਾਹੁੰਦੇ ਸਨ। ਸਾਡਾ ਅਨੁਮਾਨ ਸੀ ਕਿ ਰਾਤੋਂ ਰਾਤ ਸਾਰੇ ਅੱਤਵਾਦੀ ਮਾਰ ਕੇ ਸਵੇਰ ਸਾਰ ਹਰਿਮੰਦਰ ਸਾਹਿਬ ਵਿੱਚ ਕੀਰਤਨ ਚਲਾ ਦੇਵਾਂਗੇ, ਕਿਉਂਕਿ ਜਥੇਦਾਰ ਕਿਰਪਾਲ ਸਿੰਘ ਤਾਂ ਸਾਡੇ ਆਖੇ ਵਿੱਚ ਸੀ, ਸਾਡੇ ਕਹਿਣੇ ਵਿੱਚ ਸੀ। ਅਸੀਂ ਇਹਨਾਂ 2200 ਜਵਾਨਾਂ ਵਿੱਚੋਂ 1880 ਉਹ ਸੂਰਮੇ ਲਏ ਸਨ, ਜਿਨ੍ਹਾਂ ਨੇ 1972 ਦੀ ਪਾਕ ਜੰਗ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਸੀ। ਆਪਣੀ ਸੂਰਮਗਤੀ ਅਤੇ ਜੰਗ ਦੇ ਕਰਤੱਵ ਦਿਖਾ ਕੇ ਪਾਕਿਸਤਾਨੀ ਫੌਜ ਨੂੰ ਮੂਧੇ ਮੂੰਹ ਪਾਇਆ ਸੀ। ਇਹ 1880 ਫੌਜੀ ਨਹੀਂ, ਜਾਦੂ ਦੀ ਫੌਜ ਸੀ। ਸਾਨੂੰ ਇਹ ਸੋਚ ਕੇ ਹਾਸਾ ਆ ਰਿਹਾ ਸੀ ਕਿ ਭਿੰਡਰਾਂਵਾਲਾ ਕਿਹੜੀਆਂ ਤੋਪਾਂ ਦੇ ਆਸਰੇ ਹਥਿਆਰ ਸੁੱਟਣ ਲਈ ਤਿਆਰ ਨਹੀਂ ਹੋ ਰਿਹਾ। ਸਾਡੀ ਫੌਜ ਰੀਂਗਦੀ ਹੋਈ ਮੇਨ ਦਰਵਾਜ਼ੇ ਰਾਹੀਂ ਅੰਦਰ ਦਾਖਲ ਹੋਈ, ਸਰੋਵਰ ਦੇ ਚਾਰੇ ਪਾਸੇ ਖਿੱਲਰਨ ਲੱਗੀ। ਸਾਡਾ 2200 ਜਵਾਨ ਅੰਦਰ ਪੂਰਾ ਛਾ ਗਿਆ ਸੀ। ਲੋੜ ਪੈਣ 'ਤੇ ਅਸੀਂ 2600 ਜਵਾਨ ਹੋਰ ਤਿਆਰ ਰੱਖੇ ਸਨ। ਉੱਧਰ ਸਾਡਾ ਕਵਰ ਫਾਇਰਿੰਗ 'ਤੇ ਲਾਇਆ ਗਿਆ 1700 ਜਵਾਨ ਵੀ ਆਪਣੇ ਕਰਤੱਵ ਦਿਖਾਉਣ ਲਈ ਕਾਹਲਾ ਸੀ, ਪਰ ਜਦੋਂ ਸਾਡਾ 2200 ਜਵਾਨਾਂ ਦਾ ਦਲ ਅੰਦਰ ਅਮਰਵੇਲ ਦੀ ਤਰ੍ਹਾਂ ਛਾ ਰਿਹਾ ਸੀ, ਵਧ ਰਿਹਾ ਸੀ। ਇਸ ਸਮੇਂ ਇੱਕ ਉਹ ਭਾਣਾ ਵਰਤ ਗਿਆ ਜਿਹੜਾ ਅਸੀਂ ਕਦੇ ਸੋਚਿਆ ਵੀ ਨਹੀਂ ਸੀ। ਇਹ ਭਾਣਾ ਐਸਾ ਸੀ ਕਿ ਵੱਡੇ ਵੱਡੇ ਅਭਿਮਨੂ ਚੱਕਰ ਰਚਣ ਵਾਲੇ ਗੋਡਿਆਂ ਵਿੱਚ ਸਿਰ ਦੇ ਲੈਣਗੇ। ਦਿੱਲੀ ਤੱਕ ਵਾਇਰਲੈਸ ਸੈੱਟ ਖੜਕ ਗਏ। ਸਭ ਫੌਜੀ ਸੀਨੀਅਰ ਅਫਸਰਾਂ ਦੇ ਬਲਿਊ ਥੱਲਿਓਂ ਮਿੱਟੀ ਨਿਕਲ ਗਈ, ਅੰਦਰ ਇੱਕਦਮ ਹਾਹਾਕਾਰ ਮਚ ਗਈ। ਚੀਕ ਚਿਹਾੜੇ ਦੇ ਨਾਲ ਅਸਮਾਨ ਦੇ ਵਿੱਚ ਗੂੰਜਾਂ ਪੈਣ ਲੱਗੀਆਂ। ਦਿਲ ਕੰਬਾਊ ਅਤੇ ਪੱਥਰ ਪਿਘਲਾ ਦੇਣ ਵਾਲੇ ਵੈਣ ਸਾਥੋਂ ਸੁਣੇ ਨਹੀਂ ਸਨ ਜਾ ਰਹੇ, ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਚੇਲਿਆਂ ਨੇ ਇੱਕਦਮ ਫਾਇਰਿੰਗ ਖੋਲ੍ਹ ਦਿੱਤੀ ਸੀ। ਸਾਡੇ ਕਵਰ ਰਹੇ 1700 ਜਵਾਨਾਂ ਨੂੰ ਪਤਾ ਨਹੀਂ ਲੱਗ ਰਿਹਾ ਸੀ ਕਿ ਗੋਲੀ ਕਿੱਧਰੋਂ ਆ ਰਹੀ ਹੈ। ਬਸ ਥੱਲੇ ਰੀਂਗ ਰਹੇ ਦੋ ਦੋ ਜਵਾਨਾਂ ਦੇ ਸਰੀਰ ਵਿੱਚੋਂ ਇੱਕ ਇੱਕ ਮਸ਼ੀਨ ਗਨ ਦੀ ਗੋਲੀ ਜਿਹੜੀ ਉਹ ਲੰਘ ਰਹੀ ਸੀ। ਇੱਕ ਵਾਰੀ ਜਵਾਨਾਂ ਦਾ ਸਰੀਰ ਧਰਤੀ ਤੋਂ 4 ਇੰਚ ਉੱਚਾ ਉੱਠਦਾ, ਬਾਅਦ ਵਿੱਚ ਠੰਡਾ ਹੋ ਜਾਂਦਾ। ਸਾਡੇ ਕਵਰਿੰਗ ਦੇ 1700 ਜਵਾਨ ਬਿਲਡਿੰਗ ਵੱਲ ਪੂਰੀ ਗੋਲੀ ਚਲਾ ਰਹੇ ਸਨ, ਪਰ ਅੱਗੋਂ ਗੋਲੀ ਬੰਦ ਨਹੀਂ ਸੀ ਹੋ ਰਹੀ, ਜ਼ਿਆਦਾ ਵੱਧ ਰਹੀ ਸੀ। ਅਖੀਰ ਸਾਨੂੰ ਹਾਈ ਅਲਰਟ ਦਾ ਅਲਾਰਮ ਵਜਾਉਣਾ ਪਿਆ, ਜਿਸ ਦਾ ਭਾਵ ਦੁਸ਼ਮਣ ਤੋਂ ਆਪਣਾ ਬਚਾਅ ਆਪ ਕਰਨਾ ਤੇ ਨਿਕਲ ਜਾਣਾ, ਜਿਸ ਤਰ੍ਹਾਂ 1962 ਵਿੱਚ ਚੀਨ ਦੀ ਜੰਗ ਸਮੇਂ ਕੀਤਾ ਗਿਆ ਸੀ। ਸਾਡੇ ਜਵਾਨ ਇਤਨਾ ਘਬਰਾ ਗਏ ਕਿ ਆਪਣੇ ਹਥਿਆਰ ਉੱਥੇ ਸੁੱਟਣੇ ਪਏ, ਪਰ ਮੇਨ ਦਰਵਾਜ਼ੇ ਤੱਕ ਪੁੱਜਣਾ ਮੁਸ਼ਕਲ ਸੀ। 2200 ਜਵਾਨਾਂ ਵਿੱਚੋਂ ਸਿਰਫ 637 ਜਵਾਨ ਅਤੇ 1700 ਕਵਰ ਜਵਾਨਾਂ ਵਿੱਚੋਂ 1187 ਜਵਾਨ ਆਪਣੀਆਂ ਜਾਨਾਂ ਬਚਾ ਕੇ ਨਿਕਲ ਸਕੇ। ਇਹਨਾਂ ਦੋਨਾਂ ਵਿੱਚੋਂ 164 ਜਵਾਨ ਹੀ ਸਹੀ ਸਲਾਮਤ ਸਨ। ਬਾਕੀ ਬਹੁਤੇ ਤਾਂ ਇਹੋ ਜਿਹੇ ਸਨ ਜਿਹੜੇ ਆਪਣੀਆਂ ਦੋਵੇਂ ਬਾਹਾਂ, ਦੋਵੇਂ ਲੱਤਾਂ ਗਵਾ ਚੁੱਕੇ ਸਨ। ਸਾਡੇ ਲਈ ਇਹ ਬਹੁਤ ਸ਼ਰਮ ਵਾਲੀ ਗੱਲ ਸੀ। ਅਸੀਂ ਦੁਸ਼ਮਣ ਦਾ ਬਿਲਕੁਲ ਨੁਕਸਾਨ ਕੀਤੇ ਬਗੈਰ ਆਪਣੇ 2076 ਜਵਾਨ ਮੌਤ ਦੇ ਮੂੰਹ 'ਚ ਪਾ ਬੈਠੇ ਸੀ। ਇਸ ਕਾਂਡ ਨੇ ਮੇਰਾ ਬਲੱਡ ਪ੍ਰੈਸ਼ਰ ਵਧਾ ਦਿੱਤਾ ਹੈ, ਮੇਜਰ ਜਨਰਲ ਬਰਾੜ ਕਹਿ ਰਿਹਾ ਸੀ। ਅਸੀਂ ਸਾਰੇ ਸੀਨੀਅਰ ਅਫਸਰ ਸੋਚਾਂ ਵਿੱਚ ਪੈ ਗਏ। ਅਸੀਂ ਸਾਰੇ ਜਵਾਨਾਂ ਨੂੰ ਛੇਤੀ ਨਾਲ ਡਾਕਟਰੀ ਸਹਾਇਤਾ ਦਿੱਤੀ। ਹਰਿਮੰਦਰ ਸਾਹਿਬ ਦੇ ਘੇਰੇ ਵਿੱਚ ਅਜੇ ਵੀ ਜ਼ਖਮੀ ਪਏ ਜਵਾਨਾਂ ਦੀਆਂ ਚੀਕਾਂ ਸੁਣਾਈ ਦੇ ਰਹੀਆਂ ਸਨ, ਪਰ ਜ਼ਖਮੀ ਜਵਾਨਾਂ ਨੂੰ ਚੁੱਕਣ ਦਾ ਕੋਈ ਰਾਹ ਨਹੀਂ ਸੀ ਮਿਲ ਰਿਹਾ ਤੇ ਕੋਈ ਅੱਗੇ ਜਾਣ ਨੂੰ ਵੀ ਤਿਆਰ ਨਹੀਂ ਸੀ। ਅਖੀਰ ਸਵੇਰੇ 2 ਵਜੇ ਇੱਕ ਲਾਊਡ ਸਪੀਕਰ ਰਾਹੀਂ ਸੰਤਾਂ ਨੂੰ ਲਾਸ਼ਾਂ ਚੁੱਕਣ ਦੀ ਬੇਨਤੀ ਕੀਤੀ ਗਈ ਤੇ ਨਾਲ ਚੇਤਾਵਨੀ ਦਿੱਤੀ ਕਿ ਜੇਕਰ ਇਹ ਲਾਸ਼ਾਂ 3-4 ਘੰਟੇ ਹੋਰ ਨਾ ਚੁੱਕੀਆਂ ਗਈਆਂ ਤਾਂ ਬਦਬੂ ਫੈਲ ਜਾਵੇਗੀ, ਕਈ ਭਿਆਨਕ ਬਿਮਾਰੀਆਂ ਸਾਰੇ ਸ਼ਹਿਰ ਨੂੰ ਆਪਣੇ ਕਬਜ਼ੇ ਵਿੱਚ ਲੈ ਲੈਣਗੀਆਂ।
ਜਿਸ ਦਾ ਸਾਨੂੰ ਅੱਗੋਂ ਉੱਤਰ ਹਾਂ ਵਿੱਚ ਆਇਆ ਤੇ ਅਸੀਂ ਉਸੇ ਸਮੇਂ 1 ਘੰਟੇ ਵਿੱਚ 300 ਭੰਗੀ ਮੰਗਵਾਏ ਅਤੇ ਲਾਸ਼ਾਂ ਬਾਹਰ ਕੱਢਣਾ ਸ਼ੁਰੂ ਕੀਤਾ। ਤਕਰੀਬਨ 1.5 ਘੰਟੇ ਦੇ ਵਿੱਚ ਸਾਰੀਆਂ ਲਾਸ਼ਾਂ ਬਾਹਰ ਕੱਢੀਆਂ ਗਈਆਂ। ਹੁਣ ਸਾਡੇ ਅੱਗੇ 3 ਜੂਨ ਦੇ ਦਿਨ ਦਾ ਚਾਨਣ ਦਸਤਕ ਦੇ ਰਿਹਾ ਸੀ, ਜਦੋਂ ਕਿ ਅਸੀਂ ਸੋਚਿਆ ਸੀ ਕਿ ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਮਾਰ ਦੇਵਾਂਗੇ। ਜਨਰਲ ਸੁੰਦਰ ਜੀ ਅਤੇ ਜਨਰਲ ਦਿਆਲ ਸਾਰੀ ਰਾਤ ਸੁੱਤੇ ਨਹੀਂ ਸਨ। ਸੋ ਇਹ ਸੀ ਪਿਆਰਿਓ 2 ਤਰੀਕ ਤੱਕ ਦਾ ਹਾਲ ਜੋ ਆਪ ਜੀ ਦੇ ਨਾਲ ਸਾਂਝਾ ਕੀਤਾ ਗਿਆ ਹੈ। ਆਸ ਹੈ ਗੁਰੂ ਸਵਾਰਿਓ, ਆਪ ਬਹੁਤ ਪਿਆਰ ਸਤਿਕਾਰ ਦੇ ਨਾਲ ਸਰਵਣ ਕਰੋਗੇ ਔਰ ਸਾਡੇ YouTube channel ਨੂੰ ਸਬਸਕ੍ਰਾਈਬ ਕਰਕੇ ਸਾਡਾ ਮਾਣ ਵਧਾਵੋਗੇ ਔਰ ਸਾਨੂੰ ਅਸੀਸਾਂ ਬਖਸ਼ੋਗੇ। ਅਸੀਂ ਆਪ ਜੀ ਦੇ ਨਾਲ ਇਸੇ ਤਰ੍ਹਾਂ ਹੀ ਇਤਿਹਾਸ ਸਾਂਝਾ ਕਰਦੇ ਰਹੀਏ। ਸੋ ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।